ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਇੱਕ ਅਸੀਂ ਜੁਗਾੜ ਗਰਮੀਆਂ 'ਚ ਲਗਾਇਆ ਗਿਆ ਹੈ, ਡੋਰ ਕਲੋਜ਼ਰ ਦੇ ਤੌਰ 'ਤੇ ਇਹਨੂੰ ਲਗਾਇਆ ਗਿਆ ਹੈਗਾ। ਅਤੇ ਜੇ ਤੁਹਾਨੂੰ ਵੀ ਇਹ ਪਸੰਦ ਆਇਆ ਹੋਵੇ ਤਾਂ ਤੁਸੀਂ ਵੀ ਇਹ ਲਗਵਾ ਸਕਦੇ ਹੋ। ਬਹੁਤ ਹੀ ਸਸਤਾ ਔਰ ਵਧੀਆ ਕਾਰਗਰ ਹੈ। ਗਰਮੀਆਂ ਦੇ ਅੰਦਰ ਜਿਵੇਂ ਆਪਾਂ ਏ ਸੀ ਵਗੈਰਾ ਲਗਾਏ ਹੁੰਦੇ ਨੇ ਤਾਂ ਵਾਰ-ਵਾਰ ਆਪਾਂ ਨੂੰ ਦਰਵਾਜ਼ਾ ਖੋਲ੍ਹਣਾ ਪੈਂਦਾ ਹੈਗਾ, ਤਾਂ ਉਸਨੂੰ ਦੇਖਦੇ ਹੋਏ ਇਹ ਡੋਰ ਕਲੋਜ਼ਰ ਜਿਹੜਾ ਅਸੀਂ ਲਗਵਾਇਆ ਹੈਗਾ। ਇਹ ਤੁਸੀਂ ਦੇਖਦੇ ਹੋ ਕਿ ਹੁਣ ਆਪਾਂ ਨੇ ਇਹ ਪੂਰਾ ਗੇਟ ਖੋਲ੍ਹ ਦਿੱਤਾ, ਇਹ ਆਪਣੇ ਆਪ ਹੁਣ ਭਿੜ ਜੂਗਾ, ਜਿਸ ਨੂੰ ਕਿ ਬਹੁਤ ਵਧੀਆ ਇਹ ਡੋਰ ਕਲੋਜ਼ਰ ਦੇ ਤੌਰ 'ਤੇ ਬਣਾਇਆ ਗਿਆ ਹੈਗਾ। ਕਿਉਂਕਿ ਅੱਜ ਕੱਲ੍ਹ ਜਿਵੇਂ ਏ ਸੀ ਵਗੈਰਾ ਆਪਾਂ ਨੇ ਲਾਏ ਹੁੰਦੇ ਨੇ ਤਾਂ ਵਾਰ-ਵਾਰ ਆਪਾਂ ਨੂੰ ਦਰਵਾਜ਼ਾ ਖੋਲ੍ਹਣਾ ਭੇੜਨਾ ਪੈਂਦਾ ਹੈਗਾ, ਵਾਰ-ਵਾਰ ਅੰਦਰ ਆਉਣਾ ਹੁੰਦਾ। ਜਿਹੜੇ ਮਹਿੰਗੇ ਤੋਂ ਮਹਿੰਗੇ ਡੋਰ ਕਲੋਜ਼ਰ ਹੁੰਦੇ ਨੇ ਉਹ ਬਹੁਤ ਜਲਦੀ ਹੀ ਖਰਾਬ ਹੋ ਜਾਂਦੇ ਨੇ, ਜਿਸ ਕਰਕੇ ਸਾਨੂੰ ਵਾਰ-ਵਾਰ ਬਦਲਣੇ ਪੈਂਦੇ ਨੇ। ਪਰ ਇਹ ਇੱਕ ਬਹੁਤ ਹੀ ਸਸਤਾ ਔਰ ਕਾਰਗਰ ਡੋਰ ਕਲੋਜ਼ਰ ਦੇ ਤੌਰ 'ਤੇ ਅਸੀਂ ਇਹਨੂੰ ਬਣਾਇਆ ਗਿਆ ਹੈਗਾ। ਅਤੇ ਤੁਸੀਂ ਵੀ ਦੇਖਿਓ ਕਿ ਤੁਹਾਡੇ ਵੀ ਸ਼ਹਿਰ ਦੇ, ਤੁਹਾਡੇ ਵੀ ਪਿੰਡ ਦੇ ਅੰਦਰ ਜਿਹੜੇ ਕਿ ਸਪਰੇਅ ਵਾਲੇ ਪੰਪ ਹੁੰਦੇ ਨੇ, ਇਹ ਉਹ ਹੈ ਉਸ ਦੇ ਉੱਪਰ ਇਹਨੂੰ ਵਰਤਿਆ ਜਾਂਦਾ ਹੈਗਾ। ਇਹ ਜਦੋਂ ਆਪਾਂ ਉਹਨੂੰ ਸਪਰੇਅ ਵਾਲੇ ਪੰਪ ਨੂੰ ਸਟਾਰਟ ਕਰਦੇ ਹਾਂ ਤਾਂ ਉਹਦਾ ਇਹ ਜੁਗਾੜ ਹੈਗਾ, ਉਹਦਾ ਪੁਰਜ਼ਾ, ਤਾਂ ਉਸਨੂੰ ਅਸੀਂ ਡੋਰ ਕਲੋਜ਼ਰ ਦੇ ਤੌਰ 'ਤੇ ਵਰਤ ਕੇ ਆਪਣਾ ਜਿਹੜਾ ਦਰਵਾਜ਼ਾ ਹੈ, ਦਰਵਾਜ਼ੇ ਦੇ ਉੱਪਰ ਲਗਾਇਆ ਹੈਗਾ ਔਰ ਬਹੁਤ ਵਧੀਆ ਕਾਰਗਰ ਸਾਬਤ ਹੋ ਰਿਹਾ ਹੈ। ਤਾਂ ਤੁਸੀਂ ਵੀ ਜੇਕਰ ਲਗਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਆਪਣੇ ਬਾਜ਼ਾਰ 'ਚੋਂ ਖਰੀਦ ਕੇ ਡੋਰ ਕਲੋਜ਼ਰ ਦੇ ਤੌਰ 'ਤੇ ਉਹਨੂੰ ਵਰਤ ਸਕਦੇ ਹੋ। ਮਹਿੰਗੇ ਤੋਂ ਮਹਿੰਗੇ ਜਿਹੜੇ ਡੋਰ ਕਲੋਜ਼ਰ ਨੇ ਉਹਨਾਂ ਤੋਂ ਤੁਸੀਂ ਰਾਹਤ ਪਾ ਸਕਦੇ ਹੈਗੇ। ਤਾਂ ਇਹ ਬਹੁਤ ਹੀ ਸਸਤਾ ਹੈ, ਦੋ ਢਾਈ ਸੌ ਰੁਪਏ ਦਾ ਤੁਹਾਨੂੰ ਤੁਹਾਡੇ ਬਾਜ਼ਾਰ 'ਚ ਮਿਲ ਜੂਗਾ। ਅਤੇ ਚਾਰ ਨਟ ਫਿੱਟ ਕਰੋ ਔਰ ਇਹਦੇ ਨਾਲ ਤੁਸੀਂ ਰੱਸੀ ਨਾਲ ਬੰਨ੍ਹ ਕੇ ਤਾਂ ਤੁਸੀਂ ਇਹਨੂੰ ਡੋਰ ਕਲੋਜ਼ਰ ਦੇ ਤੌਰ 'ਤੇ ਇਹਨੂੰ ਵਰਤ ਸਕਦੇ ਹੋ। ਜਿਵੇਂ ਕਿ ਇਹ ਆਹ ਖੋਲ੍ਹਿਆ, ਇਹ ਆਪਣੇ ਆਪ ਭਿੜ ਜੂਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਹੌਲੀ ਹੌਲੀ ਇਹ ਆਪਣੇ ਆਪ ਆ ਜਾਂਦਾ ਹੈ। ਜਿਵੇਂ ਤੁਸੀਂ ਆ ਦੇਖ ਰਹੇ ਹੋ ਕਿ ਇਹ ਡੋਰ ਕਲੋਜ਼ਰ ਦੇ ਤੌਰ 'ਤੇ ਅਸੀਂ ਵਰਤ ਰਹੇ ਹਾਂ। ਜੇ ਤੁਹਾਨੂੰ ਵੀ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀ ਇਹਨੂੰ ਸ਼ੇਅਰ ਕਰਕੇ ਤੁਸੀਂ ਅੱਗੇ ਤੋਂ ਅੱਗੇ ਹੋਰ ਜਿਹੜੇ ਕੋਈ ਸੱਜਣਾ ਤੱਕ ਪਹੁੰਚਾ ਸਕਦੇ ਹੋ। ਧੰਨਵਾਦ।